ਪੰਜਾਬ ਦਾ ਇਸ ਵੇਲੇ ਜਿਉਣਾ ਦੂਭਰ ਹੋਇਆ। ਜਿਹੜਾ ਸਾਡੇ ਜਿਹੜੇ ਐਕਵਾਫਾਇਰ ਚੋਂ ਪਾਣੀ ਅਸੀਂ ਅੱਜ ਕੱਢ ਰਹੇ ਹਾਂ, ਉਸ ਪਾਣੀ ਦੇ ਵਿੱਚ ਲੈਡ ਹੈ, ਯੂਰੇਨੀਅਮ ਹੈ, ਫਲੋਰਾਈਡਸ ਨੇ, ਜਿਹੜੇ ਨਾਈਟ੍ਰੇਟਸ ਨੇ। Punjab has become cancer state. ਅਫਸੋਸ ਇਹ ਹੈ ਵੀ ਕਿਸੇ ਪੋਲੀਟੀਕਲ ਪਾਰਟੀ ਨੂੰ ਚਿੰਤਾ ਨਹੀਂ, ਉਹ ਗੱਲ ਉੱਥੇ ਹੀ ਠੱਪ ਹੋ ਗਈ।
ਕੀ ਲੱਗਦਾ ਕਿਉਂ ਨਹੀਂ ਸਮੱਸਿਆ ਹੱਲ ਹੁੰਦੀ? ਹਾਲਾਂਕਿ ਉਹ ਅੱਜ ਕੱਲ੍ਹ ਦੀ ਸਮੱਸਿਆ ਨਹੀਂ ਹੈਗੀ ਹੈ ਨਾ, ਦਹਾਕਿਆਂ ਬੱਧੀ ਦੀ ਸਮੱਸਿਆ ਹੈ।
ਲੋਕਾਂ ਦੇ ਮਸਲਿਆਂ ਵੱਲ ਸਰਕਾਰਾਂ ਦਾ ਕੋਈ ਧਿਆਨ ਹੀ ਨਹੀਂ ਹੈ। ਲੋਕੀ ਕਿੱਦਾਂ ਜੀ ਰਹੇ ਨੇ, ਕਿਸੇ ਨੂੰ ਇਹਦੇ ਨਾਲ ਕੋਈ ਚਿੰਤਾ ਨਹੀਂ। ਹਰ ਸ਼ਹਿਰ 'ਚ, ਹਰ ਪਿੰਡ 'ਚ, ਹਰ ਸ਼ਹਿਰੀ ਨੂੰ ਸਾਫ਼ ਪੀਣ ਵਾਲਾ ਪਾਣੀ ਜੇ ਨਾ ਦਿੱਤਾ ਤਾਂ ਇਹ ਪੰਜਾਬ ਨੇ ਨਹੀਂ ਬਚਣਾ। ਪੋਲੀਟੀਕਲ ਪਾਰਟੀਆਂ ਨੌਨ ਇਸ਼ੂਜ਼ ਦੇ ਉੱਤੇ ਇੱਕ ਦੂਜੇ ਨੂੰ ਨਿੰਦੀ ਜਾਂਦੀਆਂ, ਲੜੀ ਜਾਂਦੀਆਂ, ਜਿਹੜੇ ਲੋਕਾਂ ਦੇ ਇਸ਼ੂਜ਼ ਨੇ ਉਹ ਉਹਨਾਂ ਨੂੰ ਟੱਚ ਤੱਕ ਵੀ ਨਹੀਂ ਕਰਦੀਆਂ।
ਬਾਕੀ ਜਥੇਬੰਦੀਆਂ ਨਾਲ ਵੀ ਤੁਹਾਡੀ ਗੱਲਬਾਤ ਹੋਈ ਹੈ?
ਬਹੁਤ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਕਿਹਾ ਹਾਂ ਇਕੱਠੇ ਲੜਾਂਗੇ, ਤੁਸੀਂ ਕਰੋ ਸ਼ੁਰੂ। ਔਰ ਨਾ ਕੋਈ ਐਸਕੇਐਮ ਦੇ ਉੱਤੇ ਇਹਦਾ ਕੋਈ ਅਸਰ ਹੈ, ਨਾ ਕੋਈ ਐਸਕੇਐਮ ਦਾ ਵਿਰੋਧ ਕਰਨ ਵਾਲਾ। ਜੋ ਐਸਕੇਐਮ ਦੇ ਪ੍ਰੋਗਰਾਮ ਆਉਣਗੇ, ਉਹ ਬਕਾਇਦਾ ਸਾਰੇ ਅਸੀਂ ਉਸੇ ਤਰ੍ਹਾਂ ਉਹਨਾਂ 'ਚ ਸ਼ਾਮਲ ਹੁੰਦੇ ਰਹਾਂਗੇ।
ਪੰਜਾਬ ਦੇ ਕਿਸਾਨ ਇੱਕ ਵਾਰ ਫਿਰ ਪੰਜਾਬ ਦੇ ਵਿੱਚ ਹੁਣ ਇੱਕ ਵੱਡੀ ਮੁਹਿੰਮ ਛੇੜਨ ਜਾ ਰਹੇ ਨੇ, ਤਾਂ ਇਸ ਵਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਇਸ ਮੁਹਿੰਮ ਦੀ ਸ਼ੁਰੂਆਤ ਹੋਏਗੀ। ਸਾਡੇ ਨਾਲ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਹੈਗੇ ਨੇ, ਪੂਰੀ ਗੱਲਬਾਤ ਉਹਨਾਂ ਦੇ ਨਾਲ ਕਰ ਲੈਣ। ਤਾਂ ਰਾਜੇਵਾਲ ਸਾਹਿਬ, ਕਿਸ ਤਰ੍ਹਾਂ ਦੀ ਮੁਹਿੰਮ ਹੋਏਗੀ, ਕਿਸ ਤਰ੍ਹਾਂ ਦੀ ਸ਼ੁਰੂਆਤ ਹੋਏਗੀ?
ਇਸ ਤਰ੍ਹਾਂ ਜੀ, ਪੰਜਾਬ ਦਾ ਇਸ ਵੇਲੇ ਜਿਉਣਾ ਦੂਭਰ ਹੋਇਆ। ਜਿਹੜਾ ਸਾਡੇ ਜਿਹੜੇ ਐਕਵਾਫਾਇਰ ਚੋਂ ਪਾਣੀ ਅਸੀਂ ਅੱਜ ਕੱਢ ਰਹੇ ਹਾਂ, ਉਸ ਪਾਣੀ ਦੇ ਵਿੱਚ ਲੈਡ ਹੈ, ਯੂਰੇਨੀਅਮ ਹੈ, ਫਲੋਰਾਈਡਸ ਨੇ, ਜਿਹੜੇ ਨਾਈਟ੍ਰੇਟਸ ਨੇ, ਉਹਦੇ 'ਚ ਜਿਹੜਾ ਹੈਵੀ ਮੈਟਲਸ ਨੇ ਅਤੇ ਆਰਸੀਨਿਕਸ ਨੇ, ਇੰਨੀਆਂ ਬਿਮਾਰੀਆਂ ਨੂੰ ਸੱਦਾ ਦਿੰਦੇ ਨੇ। ਖਾਸ ਤੌਰ 'ਤੇ ਕੈਂਸਰਸ ਹੋ ਗਿਆ ਪੰਜਾਬ। 2025 'ਚ ਮਿਸਟਰ ਸਾਹਨੀ ਰਾਜ ਸਭਾ ਮੈਂਬਰ ਨੇ, ਉਹਨਾਂ ਦੇ ਸਵਾਲ ਦੇ ਜਵਾਬ ਵਿੱਚ ਜਲ ਸਰੋਤ ਮੰਤਰੀ ਨੇ ਕਿਹਾ, "Punjab has become cancer state." ਅਫਸੋਸ ਇਹ ਹੈ ਵੀ ਕਿਸੇ ਪੋਲੀਟੀਕਲ ਪਾਰਟੀ ਨੂੰ ਚਿੰਤਾ ਨਹੀਂ, ਉਹ ਗੱਲ ਉੱਥੇ ਹੀ ਠੱਪ ਹੋ ਗਈ। ਅਸੀਂ ਜਦੋਂ ਅੱਜ ਹੁਣ ਦੇਖਦੇ ਹਾਂ, ਜਿੱਥੇ ਜਿੰਨੇ ਕੈਂਸਰ ਦਾ ਇਲਾਜ ਕਰਨ ਵਾਲੇ ਹਸਪਤਾਲ ਨੇ, ਉੱਥੇ ਧੱਕਾ ਪੈਂਦਾ। ਔਰ ਜਦੋਂ ਪਿੰਡਾਂ ਵਿੱਚ ਸੁਣਦੇ ਹਾਂ, ਬਹੁਤ ਸਾਰੇ ਲੋਕ ਨੇ ਜਿਹੜੇ ਇੰਨਾ ਮਹਿੰਗਾ ਇਲਾਜ ਨਹੀਂ ਕਰਾ ਸਕਦੇ, ਉਹ ਇਲਾਜ ਖੁਣੋਂ ਕੈਂਸਰ ਨਾਲ ਹਰ ਰੋਜ਼ ਮੌਤਾਂ ਹੋ ਰਹੀਆਂ, ਘਰ ਘਰ ਕੈਂਸਰ ਦੇ ਮਰੀਜ਼ ਬੈਠੇ ਨੇ। ਅਤੇ ਇੱਕ ਸਟੱਡੀ ਹੈ ਜਿਹਦੇ 'ਚ ਉਹ ਕਿਹਾ ਗਿਆ ਵੀ ਹਰ ਚੌਥਾ ਵਿਅਕਤੀ ਪੰਜਾਬ ਦਾ ਆਪਣੇ ਅੰਦਰ ਕੈਂਸਰ ਲਈ ਫਿਰਦਾ ਹੈ, ਅਤੇ ਇਹਦਾ ਮਤਲਬ ਚਾਰ ਜੀਅ ਤਾਂ ਘਰ 'ਚ ਹੁੰਦੇ ਹੀ ਨੇ, ਇਹਦਾ ਮਤਲਬ ਹਰ ਘਰ 'ਚ ਤਾਂ ਪਹੁੰਚ ਗਿਆ। ਔਰ ਹੁਣ ਤੋਂ 4 ਸਾਲਾਂ ਨੂੰ ਸਥਿਤੀ, ਮੈਂ ਡਾਕਟਰਸ ਨਾਲ ਗੱਲ ਕੀਤੀ ਹੈ, ਇੰਨੀ ਭਿਆਨਕ ਹੋਏਗੀ, ਕੁਝ ਕੰਟਰੋਲ ਨਹੀਂ ਹੋਏਗਾ। ਅਤੇ ਫਿਰ ਸਾਡੀ ਪੋਲੀਟੀਕਲ ਲੀਡਰਸ਼ਿਪ ਚੁੱਪ ਕਿਉਂ ਹੈ? ਕੈਂਸਰ ਕਿਉਂ ਹੈ? ਪਾਣੀਆਂ ਦੀ ਵਜ੍ਹਾ ਕਰਕੇ। ਜਿਸ ਤਰ੍ਹਾਂ ਬਾਕੀ ਦੇਸ਼ਾਂ ਵਿੱਚ, ਸਾਡੇ ਆਪਣੇ ਇੱਥੇ ਚੰਡੀਗੜ੍ਹ ਨੂੰ, ਮੋਹਾਲੀ ਨੂੰ, ਪੰਚਕੂਲੇ ਨੂੰ, ਮਨੀ ਮਾਜਰੇ ਨੂੰ ਸਾਫ਼ ਪਾਣੀ ਸਪਲਾਈ ਕੀਤਾ ਜਾਂਦਾ ਹੈ, ਸਾਰੇ ਘਰਾਂ ਨੂੰ, ਹਰ ਘਰ, ਹਰ ਸ਼ਹਿਰ 'ਚ, ਹਰ ਪਿੰਡ 'ਚ, ਹਰ ਸ਼ਹਿਰੀ ਨੂੰ ਸਾਫ਼ ਪੀਣ ਵਾਲਾ ਪਾਣੀ ਜੇ ਨਾ ਦਿੱਤਾ ਤਾਂ ਇਹ ਪੰਜਾਬ ਨੇ ਨਹੀਂ ਬਚਣਾ। ਔਰ ਅੱਜ ਜਿਹੜਾ ਸਿਸਟਮ ਹੋ ਗਿਆ, ਪੋਲੀਟੀਕਲ ਪਾਰਟੀਆਂ ਨੌਨ ਇਸ਼ੂਜ਼ ਦੇ ਉੱਤੇ ਇੱਕ ਦੂਜੇ ਨੂੰ ਨਿੰਦੀ ਜਾਂਦੀਆਂ, ਲੜੀ ਜਾਂਦੀਆਂ। ਜਿਹੜੇ ਲੋਕਾਂ ਦੇ ਇਸ਼ੂਜ਼ ਨੇ ਉਹ ਉਹਨਾਂ ਨੂੰ ਟੱਚ ਤੱਕ ਵੀ ਨਹੀਂ ਕਰਦੀਆਂ। ਲੋਕਾਂ ਦੇ ਘਰਾਂ 'ਚ ਗਰੀਬੀ ਹੈ, ਲੋਕਾਂ ਦੇ ਘਰਾਂ 'ਚ ਬਿਮਾਰੀਆਂ ਹੈ, ਲੋਕਾਂ ਦੇ ਘਰਾਂ 'ਚ ਲੋਕਾਂ ਦੀਆਂ ਆਪਣੀਆਂ ਕਿਸਮ ਦੀਆਂ ਮੁਸ਼ਕਲਾਂ ਨੇ, ਉਹਦੀ ਕੋਈ ਗੱਲ ਨਹੀਂ ਕਰਦੇ। ਜਿਹੜੀਆਂ ਗੱਲਾਂ ਕਰ ਰਹੇ ਨੇ, ਫਲਾਨੀ ਪਾਰਟੀ ਦੇ ਲੀਡਰ ਨੇ ਆਹ ਕਹਿ ਤਾ, ਉਹਦੇ ਜਵਾਬ 'ਚ ਮੈਂ ਆਹ ਕਹਿ ਤਾ ਕਿ ਫਲਾਨੇ ਨੇ ਪੰਜਾਬ ਦਾ ਭੱਠਾ ਬਿਠਾ ਤਾ, ਕੋਈ ਜੇਲ੍ਹ 'ਚ ਤੁੰਨ ਤੇ ਜੀ। ਹੁਣ ਯੁੱਧ ਨਸ਼ਿਆਂ ਵਿਰੁੱਧ, ਕਦੇ ਨੌਜਵਾਨਾਂ ਵਿਰੁੱਧ, ਇੱਦਾਂ ਦੇ ਚਲਾ ਕੇ ਕਿਹਨੇ ਲਿਆਂਦੇ ਨੇ ਨਸ਼ੇ? ਤੁਸੀਂ ਉਹ ਲਿਆਂਦੇ ਨੇ, ਕੋਈ ਬਾਹਰੋਂ ਤਾਂ ਕੋਈ ਲੈ ਕੇ ਨਹੀਂ ਆਇਆ। ਤੁਹਾਡੀ ਉਹ ਸ਼ਹਿ ਨਾਲ ਪਲੇ ਨੇ। ਅੱਜ ਗੈਂਗਸਟਰਿਜ਼ਮ ਜੇ ਹੈਗੀ ਆ, ਉਹ ਅਨਐਮਪਲੋਇਮੈਂਟ ਦੀ ਵਜ੍ਹਾ ਕਰਕੇ ਉਹਦੇ 'ਚੋਂ ਜਨਮੀ ਹੈ। ਅਤੇ ਤੁਸੀਂ ਆਪਣੇ ਆਪ ਹੀ ਪੰਜਾਬ ਦਾ ਮਾਹੌਲ ਖਰਾਬ ਕਰਕੇ ਹੁਣ ਫਿਰ ਪੰਜਾਬ ਨੂੰ ਬਲਦੀ ਦੇ ਮੂੰਹ 'ਚ ਧੱਕਣਾ ਚਾਹੁੰਦੇ ਹੋ। ਅਸੀਂ ਸਮਝਦੇ ਹਾਂ ਇਹ ਸਾਰੀਆਂ ਗੱਲਾਂ ਤੋਂ ਵੀ ਅੱਗੇ ਚਲੀ ਗਈ ਗੱਲ। ਜੇ ਲੋਕਾਂ ਦੀ ਜ਼ਿੰਦਗੀ ਨਹੀਂ ਬਚਣੀ ਤਾਂ ਪੰਜਾਬ ਨੇ ਨਹੀਂ ਬਚਣਾ। ਇਸ ਕਰਕੇ ਅਸੀਂ 6 ਤਾਰੀਖ ਨੂੰ ਤੈਅ ਕੀਤਾ ਵੀ ਇਹਨਾਂ ਮੁੱਦਿਆਂ 'ਤੇ ਅਸੀਂ ਅਕਾਲ ਤਖ਼ਤ ਸਾਹਿਬ 'ਤੇ ਜਾਵਾਂਗੇ, ਦਰਬਾਰ ਸਾਹਿਬ ਜਾਵਾਂਗੇ, ਉੱਥੇ ਅਰਦਾਸ ਕਰਾਂਗੇ, ਵਾਹਿਗੁਰੂ ਸਾਨੂੰ ਸੁਮੱਤ, ਸੁੱਧ ਬੁੱਧੀ, ਸਮਰੱਥਾ ਬਖਸ਼, ਅਸੀਂ ਲੋਕਾਂ ਨੂੰ ਜਾਗਰੂਕ ਕਰ ਸਕੀਏ ਔਰ ਜਾਗਰੂਕ ਕਰਕੇ ਅਸੀਂ ਲੜਾਈ ਵਿੱਢ ਸਕੀਏ। ਉੱਥੋਂ ਅਸੀਂ ਪਿੰਡਾਂ ਵਿੱਚ ਨਿਕਲਾਂਗੇ ਲੋਕਾਂ ਨੂੰ ਤਿਆਰ ਕਰਨ ਲਈ।
ਰਾਜੇਵਾਲ ਸਾਹਿਬ, ਕੀ ਲੱਗਦਾ ਕਿਉਂ ਨਹੀਂ ਸਮੱਸਿਆ ਹੱਲ ਹੁੰਦੀ? ਹਾਲਾਂਕਿ ਉਹ ਅੱਜ ਕੱਲ੍ਹ ਦੀ ਸਮੱਸਿਆ ਨਹੀਂ ਹੈਗੀ ਹੈ ਨਾ, ਦਹਾਕਿਆਂ ਬੱਧੀ ਦੀ ਸਮੱਸਿਆ ਹੈ। ਅੱਜ ਵੀ ਅਸੀਂ ਸੁਣਦੇ ਜਿਹੜੀ ਬਠਿੰਡੇ ਤੋਂ ਕੈਂਸਰ ਟ੍ਰੇਨ ਵੀ ਜਾਂਦੀ ਹੈ, ਹਜੇ ਤੱਕ ਪਰ ਇਸ ਬਿਮਾਰੀ ਦਾ ਹੱਲ ਨਹੀਂ ਹੋਇਆ, ਜਾਂ ਫਿਰ ਕੀ ਕਾਰਨ, ਕਿਉਂ ਨਹੀਂ ਲੱਗਦਾ ਇਹ ਚੀਜ਼ ਹੱਲ ਹੁੰਦੀ?
ਦੇਖੋ, ਅਸਲ ਗੱਲ ਇਹ ਆ ਵੀ ਸਰਕਾਰਾਂ ਦਾ ਲੋਕਾਂ ਦੇ, ਮੈਂ ਪਹਿਲਾਂ ਕਿਹਾ, ਲੋਕਾਂ ਦੇ ਮਸਲਿਆਂ ਵੱਲ ਸਰਕਾਰਾਂ ਦਾ ਕੋਈ ਧਿਆਨ ਹੀ ਨਹੀਂ ਹੈ। ਲੋਕੀ ਕਿੱਦਾਂ ਜੀ ਰਹੇ ਨੇ, ਕਿਸੇ ਨੂੰ ਇਹਦੇ ਨਾਲ ਕੋਈ ਚਿੰਤਾ ਨਹੀਂ। ਉਹ ਕੀ ਕਰਦੇ ਨੇ, ਲੋਕਾਂ ਦੀ ਧਰਮ ਦੇ ਨਾਂ 'ਤੇ ਵੰਡੀਆਂ ਪਾ ਲਓ, ਜਾਤ ਪਾਤ ਦੇ ਨਾਂ 'ਤੇ ਵੰਡੀਆਂ ਪਾ ਲਓ, ਪਿੰਡਾਂ 'ਚ ਧੜੇਬਾਜ਼ੀ ਕਰ ਲਓ, ਫਿਰ ਕਿਸੇ ਦੀ ਮਾਮੇ ਫੁੱਫੇ ਨੂੰ ਲਾਇਓ, ਸ਼ਰਾਬ ਨਾਲ ਵੋਟਾਂ ਲੈ ਲਓ, ਪੈਸੇ ਨਾਲ ਵੋਟਾਂ ਲੈ ਲਓ। ਵੋਟਾਂ ਹੀ ਸਭ ਕੁਝ ਹੋ ਗਿਆ ਉਹਨਾਂ ਲਈ। ਉਹਨਾਂ ਲਈ ਸੱਤਾ ਪ੍ਰਾਪਤੀ ਹੀ ਸਭ ਕੁਝ ਹੋ ਗਿਆ, ਕਿਉਂਕਿ ਸੱਤਾ ਪ੍ਰਾਪਤੀ ਦੇ ਨਾਲ ਦੋ ਚੀਜ਼ਾਂ ਹੋ ਗਈਆਂ। ਇੱਕ ਤਾਂ ਸੱਤਾ ਮਿਲ ਗਈ, ਉਹਦੇ ਨਾਲ ਲੁੱਟੋ, ਅਤੇ ਜੇ ਲੋਕ ਬੋਲਦੇ ਨੇ ਉਹਨਾਂ ਨੂੰ ਡੰਡੇ ਨਾਲ ਕੁੱਟੋ। ਪੁਲਿਸ, ਸਿਕਿਉਰਿਟੀ ਫੋਰਸਿਸ ਲੋਕਾਂ ਨੂੰ ਕੁੱਟਣ ਵਾਸਤੇ ਨੇ। ਇਹ ਉਹ ਸਿਸਟਮ ਗਿਆ ਜਿਹੜਾ ਲੋਕਾਂ ਦੀ ਸੇਵਾ ਵਾਸਤੇ ਕੋਈ ਨਹੀਂ ਹੈਗੀਆਂ ਫੋਰਸਿਸ, ਇਹ ਲੋਕਾਂ ਨੂੰ ਕੁੱਟਣ ਵਾਸਤੇ, ਚੁੱਪ ਕਰਾਉਣ ਵਾਸਤੇ। ਉਹ ਆਪਾਂ ਰੋਜ਼ ਦੇਖਦੇ ਹਾਂ ਕੀ ਹੋ ਰਿਹਾ। ਪਰ ਪੰਜਾਬ ਨੂੰ ਬਚਾਉਣਾ ਕਿਵੇਂ ਹੈ? ਸਾਡੇ ਨਾਲ ਇੰਨਾ ਧੱਕਾ ਹੋਇਆ ਰਾਈਟ ਫਰੋਮ ਇੰਡੀਪੈਂਡੈਂਸ, ਸਾਡੇ ਨਾਲ ਹਮੇਸ਼ਾ ਅਨਕਨਸਟੀਟਿਊਸ਼ਨਲ ਸਮਝੌਤੇ ਕਰਕੇ ਜਿਨ੍ਹਾਂ ਲੋਕਾਂ ਦਾ ਹੱਕ ਨਹੀਂ ਬਣਦਾ ਉਹਨਾਂ ਨੂੰ ਵੀ ਪਾਣੀ ਦੇ ਦਿੱਤਾ। ਚਲੋ ਜੇ ਦੇ ਦਿੱਤਾ ਤਾਂ ਮੁਫਤ ਦੇ ਦਿੱਤਾ। ਤੁਸੀਂ ਮੈਨੂੰ ਦੱਸਿਓ, ਦਿੱਲੀ ਸਾਡੇ ਕੋਲੋਂ ਵੀ ਪਾਣੀ ਲੈਂਦਾ, ਸਾਡਾ ਪੰਜਾਬ ਦੇ ਹਿੱਸੇ ਦੇ ਪਾਣੀ 'ਚੋਂ ਵੀ ਹਿੱਸਾ ਜਾਂਦਾ। ਹਿਮਾਚਲ ਨੂੰ 21 ਕਰੋੜ ਰੁਪਈਆ ਕਾਹਦਾ ਦਿੰਦਾ ਜੀ? ਹਿਮਾਚਲ ਦੇ ਹਿੱਸੇ ਦਾ ਪਾਣੀ ਦਿੱਲੀ ਨੇ ਲਿਆ ਹੋਇਆ ਔਰ 21 ਕਰੋੜ ਰੁਪਈਆ ਹਰ ਸਾਲ ਦਿੰਦਾ, ਐਗਰੀਮੈਂਟ ਕੀਤਾ ਹੋਇਆ, ਕੇਜਰੀਵਾਲ ਸਾਹਿਬ ਦੇ ਵੇਲੇ ਹੋਇਆ ਐਗਰੀਮੈਂਟ, 25 ਸਾਲ ਵਾਸਤੇ ਹੋਇਆ। ਔਰ ਇੱਕ ਗੱਲ ਇਹ ਵੀ ਹੈ, ਮੈਂ ਅਪੀਲ ਕਰਾਂਗਾ ਪੰਜਾਬ ਸਰਕਾਰ ਨੂੰ ਵੀ ਜਿੰਨੇ ਪਾਣੀਆਂ ਦੇ ਸਮਝੌਤੇ ਨੇ, ਜਿਹੜਾ ਕਾਨੂੰਨ ਹੈ, ਸੰਵਿਧਾਨ ਹੈ, ਉਹ ਕਹਿੰਦਾ 25 ਸਾਲ ਬਾਅਦ ਰਿਵਿਊ ਹੋਣੇ ਚਾਹੀਦੇ ਆ।
ਅੱਜ ਤੱਕ ਕਦੇ ਕਿਸੇ ਨੇ ਰਿਵਿਊ, ਕੋਈ ਸਮਝੌਤਾ ਰਿਵਿਊ ਨਹੀਂ ਕੀਤਾ। ਇਹਦੀ ਰਿਵਿਊ ਕਰਨ ਵਾਸਤੇ ਸਾਰੇ ਸਮਝੌਤੇ ਰੱਦ ਕਰਨ ਦਾ ਅਧਿਕਾਰ ਹੈ ਪੰਜਾਬ ਅਸੈਂਬਲੀ ਨੂੰ। ਪੰਜਾਬ ਅਸੈਂਬਲੀ ਵਿੱਚ ਸਾਰੇ ਸਮਝੌਤੇ ਰੱਦ ਕਰਕੇ ਡਿਮਾਂਡ ਕਰਨੀ ਚਾਹੀਦੀ ਹੈ ਵੀ ਇਹਨੂੰ ਰਿਵਿਊ ਕਰੋ। ਪਾਣੀ ਦੇ ਮਾਲਕ ਅਸੀਂ ਹਾਂ। ਸੰਵਿਧਾਨ ਕਹਿੰਦਾ ਪਾਣੀ, ਡੈਮ, ਝੀਲਾਂ, ਉਹਦੀ ਜਨਰੇਸ਼ਨ, ਇਹ ਸਾਰਾ ਮਾਲਕੀ ਜਿਹੜੀ ਆ ਉਹ ਸਟੇਟ ਸਬਜੈਕਟ ਹੈ, ਸਟੇਟ ਉਹਦੀ ਮਾਲਕ ਹੈ। ਤਾਂ ਫਿਰ ਜਦੋਂ ਸਾਡੇ ਕੋਲ ਹੋਏਗਾ ਪਾਣੀ, ਅਸੀਂ ਆਪਣੀ ਵਰਤੋਂ ਕਰਕੇ ਬਾਕੀ ਦੇ ਨੂੰ ਦਿਆਂਗੇ ਪਾਣੀ, ਜ਼ਰੂਰ ਦਿਆਂਗੇ ਪੈਸਿਆਂ ਨਾਲ, ਜਿਵੇਂ ਅੰਗਰੇਜ਼ ਨੇ ਦਿੱਤਾ ਸੀ ਪਾਣੀ, 15 ਆਨੇ ਦੇ ਹਿਸਾਬ ਨਾਲ ਰੇਟ ਸੀਗਾ ਉਦੋਂ। 1956 'ਚ ਰਾਜਸਥਾਨ ਨੇ ਪਾਣੀ ਦੇਣਾ ਬੰਦ ਕਰਤਾ। ਅੱਜ ਉਹ 1600 ਕਰੋੜ ਰੁਪਈਆ ਹਰ ਸਾਲ ਇੱਕ ਰਿਫਾਈਨਰੀ ਤੋਂ, ਬਾੜਮੇਰ ਦੀ ਤੋਂ ਲਈ ਜਾਂਦਾ ਅਤੇ ਸਾਰੀ ਇੰਡਸਟਰੀ ਤੋਂ 2 ਰੁਪਈਏ ਲੀਟਰ ਵਸੂਲੀ ਜਾਂਦਾ। ਉਹ ਤਾਂ ਕਮਾਈ ਕਰਨ ਲੱਗ ਪਿਆ ਔਰ ਵਾਇਲੇਸ਼ਨ ਹੈ ਉਹਦੀ ਜਿਹੜੇ ਸਮਝੌਤੇ ਦੀ। ਉਹਦੇ ਵਿੱਚ ਕਿਤੇ ਕਮਾਈ ਕਰਨ ਵਾਸਤੇ ਉਹਨੂੰ ਪਾਣੀ ਨਹੀਂ ਦਿੱਤਾ ਗਿਆ, ਉਹਨੂੰ ਪਾਣੀ ਪੀਣ ਵਾਸਤੇ ਦਿੱਤਾ ਗਿਆ ਸੀ ਜਾਂ ਖੇਤੀ ਵਾਸਤੇ ਦਿੱਤਾ ਗਿਆ ਸੀ।
ਤੇ ਰਾਜੇਵਾਲ ਸਾਹਿਬ, ਮੁਹਿੰਮ ਦੇ ਵਿੱਚ ਕੌਣ-ਕੌਣ ਤੁਹਾਡੇ ਨਾਲ ਹੋਏਗਾ? ਬਾਕੀ ਜਥੇਬੰਦੀਆਂ ਨਾਲ ਵੀ ਤੁਹਾਡੀ ਗੱਲਬਾਤ ਹੋਈ ਹੈ?
ਸਾਰੇ ਹੀ ਹੋਣਗੇ। ਐਸਕੇਐਮ ਦੇ ਵਿੱਚ ਕੋਈ ਇੱਦਾਂ ਦਾ ਮਤਭੇਦ ਨਹੀਂ। ਅਸੀਂ ਸ਼ੁਰੂ, ਕਿਉਂਕਿ ਅਸੀਂ 2021 'ਚ ਵੀ, 2022 'ਚ ਵੀ ਅਸੀਂ ਇਸ ਮੋਰਚੇ 'ਚ ਪੰਜ ਜਥੇਬੰਦੀਆਂ ਨੇ ਬਹੁਤ ਕੰਮ ਕੀਤਾ। ਅਸੀਂ ਕੁਛ ਕਾਰਨਾਂ ਕਰਕੇ ਕੁਛ ਹੋਰ ਮੋਰਚੇ ਸੀ ਜਿਹੜੇ ਪ੍ਰਭਾਵਿਤ ਹੁੰਦੇ ਸੀ, ਉਹਨੂੰ ਦੇਰ ਕਰਤੀ। ਹੁਣ ਜਦੋਂ ਆਹ ਸਾਰਾ ਕੁਛ ਮੈਨੂੰ ਆਦਤ ਹੈ ਪੜ੍ਹਨ ਦੀ, ਮੈਂ ਪੜ੍ਹਦਾ ਰਹਿਣਾ। ਜਦੋਂ ਰਿਪੋਰਟਸ ਪੜ੍ਹੀਆਂ ਤਾਂ ਮੈਨੂੰ ਲੱਗਿਆ, ਮੈਂ ਕਿਹਾ ਸਾਰਿਆਂ ਨੂੰ, ਬਹੁਤ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਕਿਹਾ ਹਾਂ ਇਕੱਠੇ ਲੜਾਂਗੇ, ਤੁਸੀਂ ਕਰੋ ਸ਼ੁਰੂ। ਅਤੇ ਕੋਈ ਕਿਸੇ ਦਾ ਮਤਭੇਦ ਨਹੀਂ ਹੈ ਇਹਦੇ 'ਤੇ, ਆ ਜਾਣਗੇ ਸਾਰੇ ਹੌਲੀ ਹੌਲੀ। ਹੁਣ ਹਰਿੰਦਰ ਹੋਣੀ ਬੈਠੇ ਸੀ, 10-12 ਜਥੇਬੰਦੀਆਂ ਨੇ ਤਾਂ ਮੈਨੂੰ ਇਕੱਲੇ ਕੰਸੈਂਟ ਦੇ ਦਿੱਤੀ ਵੀ ਅਸੀਂ ਤੁਹਾਡੇ ਨਾਲ ਹਾਂ, ਬਾਕੀ ਦੇ ਨਾਲ ਤਾਲਮੇਲ। ਆਲ ਆਫ ਏ ਸਡਨ ਕੱਲ੍ਹ ਅਸੀਂ ਮੀਟਿੰਗ 'ਚ ਫੈਸਲਾ ਕੀਤਾ, ਇੰਨਾ ਛੇਤੀ ਸਾਰਿਆਂ ਨਾਲ ਤਾਲਮੇਲ ਵੀ ਨਹੀਂ ਸੀ ਹੋ ਸਕਦਾ। ਸਾਡੇ ਕੋਲ ਦਿਨ ਹੈਗੇ, ਸਾਰਿਆਂ ਨਾਲ ਤਾਲਮੇਲ ਹੋ ਜੂ। ਕਿਸੇ ਦਾ ਕੋਈ ਇਹਦੇ 'ਤੇ ਮਤਭੇਦ ਨਹੀਂ ਔਰ ਨਾ ਕੋਈ ਐਸਕੇਐਮ ਦੇ ਉੱਤੇ ਇਹਦਾ ਕੋਈ ਅਸਰ ਹੈ, ਨਾ ਕੋਈ ਐਸਕੇਐਮ ਦਾ ਵਿਰੋਧ ਕਰਨ ਵਾਲਾ। ਜੋ ਐਸਕੇਐਮ ਦੇ ਪ੍ਰੋਗਰਾਮ ਆਉਣਗੇ, ਉਹ ਬਕਾਇਦਾ ਸਾਰੇ ਅਸੀਂ ਉਸੇ ਤਰ੍ਹਾਂ ਉਹਨਾਂ 'ਚ ਸ਼ਾਮਲ ਹੁੰਦੇ ਰਹਾਂਗੇ। ਪਰ ਪੰਜਾਬ ਨੂੰ ਬਚਾਉਣ ਵਾਸਤੇ ਅਸੀਂ ਸ਼ੁਰੂਆਤ ਕਰਨ ਲੱਗੇ ਹਾਂ। ਸਾਡੇ ਕੋਲ ਸਮਾਂ, ਅਸੀਂ ਲੋਕਾਂ ਨੂੰ ਐਜੂਕੇਟ ਕਰਨ ਵਾਸਤੇ ਨਿਕਲਾਂਗੇ।
ਧੰਨਵਾਦ। ਤਾਂ ਸਨ ਬਲਬੀਰ ਸਿੰਘ ਰਾਜੇਵਾਲ, ਕਿਸਾਨ ਆਗੂ। ਤਾਂ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਕਾਫੀ ਕਹਿ ਰਹੇ ਨੇ ਕਿ ਗੰਭੀਰ ਮੁੱਦਾ, ਕਿਉਂਕਿ ਅੱਜ ਘਰ ਘਰ ਦੇ ਵਿੱਚ ਬਿਮਾਰੀ ਹੈ। ਅੱਜ ਹਰ ਇੱਕ ਪਰਿਵਾਰ ਦਾ ਕੋਈ ਨਾ ਕੋਈ ਜ਼ਰੂਰ ਕਿਸੇ ਨਾ ਕਿਸੇ ਬਿਮਾਰੀ ਦੇ ਨਾਲ ਜੂਝ ਰਿਹਾ, ਜਿਸ ਦਾ ਕਾਰਨ ਕਹਿ ਰਹੇ ਨੇ ਕਿ ਜੋ ਪਾਣੀ ਸਾਡਾ ਉਹ ਪੀਣ ਯੋਗ ਨਹੀਂ ਰਿਹਾ, ਜਿਸ ਨੂੰ ਲੈ ਕੇ ਅਸੀਂ ਇੱਕ ਮੁਹਿੰਮ ਸ਼ੁਰੂ ਕਰਨ ਜਾ ਰਹੇ ਹਾਂ। ਪਿੰਡ ਪਿੰਡ ਜਾ ਕੇ ਲੋਕਾਂ ਨੂੰ ਲਾਮਬੰਦ ਕੀਤਾ ਜਾਏਗਾ ਤੇ ਕਿਹਾ ਜਾਏਗਾ, ਕਿਉਂਕਿ ਹੁਣ ਇਲੈਕਸ਼ਨ ਆਉਣ ਵਾਲੇ ਨੇ, ਵੋਟਾਂ ਜਿਹੜੀਆਂ ਘਰੋਂ ਘਰੀ ਮੰਗਣ ਵੀ ਆਉਣਗੇ ਇਸ ਨੇਤਾ, ਤਾਂ ਸਵਾਲ ਜ਼ਰੂਰ ਕਰਨਾ ਕਿ ਆਖਰ ਸਾਡੀ ਸਿਹਤ ਦਾ ਜ਼ਿੰਮੇਵਾਰ ਕੌਣ ਹੈ, ਸਾਡੇ ਜੋ ਬਿਮਾਰੀਆਂ ਸਾਡੇ ਪੰਜਾਬ ਦੇ ਵਿੱਚ ਫੈਲ ਰਹੀਆਂ ਨੇ ਉਹਨਾਂ ਦਾ ਜ਼ਿੰਮੇਵਾਰ ਕੌਣ ਆ। ਫਿਲਹਾਲ ਆਉਣ ਵਾਲਾ ਸਮਾਂ ਦੇਖੇਗਾ ਕਿ ਇਸ ਮੁਹਿੰਮ ਦਾ ਫਿਲਹਾਲ ਕੀ ਅਸਰ ਨਿਕਲ ਕੇ ਸਾਹਮਣੇ ਆਉਂਦਾ। ਕੈਮਰਾਮੈਨ ਯੋਗਿੰਦਰ ਦੇ ਨਾਲ ਕਮਲਦੀਪ ਕੌਰ, ਚੰਡੀਗੜ੍ਹ।